ਰਾਮ ਸਰੂਪ ਅਣਖੀ ਜੀ ਦੇ novel - ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਜ਼ਮੀਨ ਦਾ ਮੁੱਲ ਤੋੜਨ ਪਿੱਛੇ ਕਈ ਦਿਨ ਘੈਸ-ਘੈਸ ਹੁੰਦੀ ਰਹੀ। ਧੂਰਕੋਟੀਆ ਉਸ ਦਿਨ ਦਾ ਹੀ ਗਿੱਲਾਂ ਦੇ ਘਰ ਡਟ ਕੇ ਬੈਠਾ ਹੋਇਆ ਸੀ। ਸਾਰੀ 12 ਕਿੱਲੇ ਦਾ ਮੁੱਲ ਤਾਂ ਜ਼ਿਆਦਾ ਬਣਦਾ ਸੀ। ਇੱਕ ਜਣਾ ਕੋਈ ਇਕੱਲਾ ਤਾਂ ਇੰਨੀ ਜ਼ਮੀਨ ਲੈਣ ਦੀ ਪਹੁੰਚ ਵਿੱਚ ਨਹੀਂ ਸੀ। ਅਖ਼ੀਰ ਸੌਦਾ ਹੋ ਗਿਆ। ਭਾਈ ਰੂਪੇ ਵਾਲੀ 4 ਕਿੱਲੇ ਪਰਮਜੀਤ ਪਟਵਾਰੀ ਨੇ ਲੈ ਲਈ, 20,000 ਕਿੱਲੇ ਦੇ ਹਿਸਾਬ। ਕੰਢਾ ਬੰਨੇ ਨਾਲ ਲੱਗਦਾ ਟਾਹਲੀ ਵਾਲਾ 8 ਕਿੱਲੇ ਦਾ ਖੇਤ ਦੋ ਜਣਿਆਂ ਨੇ ਰਲ ਕੇ ਲੈ ਲਿਆ ਸਾਂਝਾ। ਇਹ ਜ਼ਮੀਨ ਬਹੁਤ ਉਪਜਾਊ ਸੀ। ਭਾਈ ਰੂਪੇ ਵਾਲੀ ਨਾਲੋਂ ਇਹਦਾ ਫ਼ਰਕ ਸੀ। ਇਹਦਾ ਮੁੱਲ ਟੁੱਟਿਆ 25,000 ਕਿੱਲਾ। ਦੋ ਜਣਿਆਂ ਨੇ ਚਾਰ-ਚਾਰ ਕਿੱਲੇ ਕਰ ਲਈ। ਇੱਕ ਤਾਂ ਸੀ ਨੰਬਰਦਾਰ ਮਿਹਰ ਸਿੰਘ ਅਤੇ ਦੂਜਾ ਤੀਰਥ ਸਿੰਘ। ਫੂਲ ਤਹਿਸੀਲਦਾਰ ਦੀ ਕਚਹਿਰੀ ਵਿੱਚ ਜਾ ਕੇ ਰਕਮ ਤਾਰ ਦਿੱਤੀ ਗਈ। ਬੈਅ ਦੀਆਂ ਰਜਿਸਟਰੀਆਂ ਹੋ ਗਈਆਂ। ਤਹਿਸੀਲਦਾਰ ਦੀ ਕਚਹਿਰੀ ਵਿੱਚ ਤਿੰਨ ਕੁੜੀਆਂ ਤੇ ਤਿੰਨੇ ਜਮਾਈ ਹਾਜ਼ਰ ਹੋਏ। ਪਰਮਜੀਤ, ਮਿਹਰ ਅਤੇ ਤੀਰਥ, ਪਿੰਡ ਦਾ ਸਰਪੰਚ ਅਤੇ ਤਿੰਨ-ਚਾਰ ਬੰਦੇ ਹੋਰ ਵੀ। ਰਜਿਸਟਰੀਆਂ ਉੱਤੇ ਤਹਿਸੀਲਦਾਰ ਦੇ ਦਸਤਖ਼ਤ ਹੋਣ ਪਿੱਛੋਂ ਸਾਰੇ ਜਾਣੇ ਇੱਕ ਹੋਟਲ ਵਿੱਚ ਵੜੇ। ਚਾਅ ਨਾਲ ਜਲੇਬੀਆਂ ਖਾਧੀਆਂ ਗਈਆਂ, ਤੱਤੀਆਂ-ਤੱਤੀਆਂ। ਸਭ ਜਾਣੇ ਹੱਸ-ਹੱਸ ਗੱਲਾਂ ਕਰ ਰਹੇ ਸਨ, ਚਾਂਭੜਾਂ ਪਾਉਂਦੇ ਸਨ। ਜਮਾਈ ਤਾਂ ਜਿਵੇਂ ਕਿਸੇ ਨਸ਼ੇ ਵਿੱਚ ਹੋਣ। ਨਸ਼ਾ ਤਾਂ ਪਰਮਜੀਤ, ਮਿਹਰ ਅਤੇ ਤੀਰਥ ਨੂੰ ਵੀ ਸੀ। ਜ਼ਮੀਨ ਲੈ ਲਈ ਸੀ, ਇਹ ਕੋਈ ਛੋਟਾ ਨਸ਼ਾ ਸੀ? ਤਿੰਨਾਂ ਕੁੜੀਆਂ ਨੇ ਚਾਹ ਤਾਂ ਪੀ ਲਈ, ਪਰ ਜਲੇਬੀ ਦੀ ਇੱਕ ਸਾਖ ਵੀ ਮੂੰਹ ਵਿੱਚ ਨਹੀਂ ਪਾਈ, ਹੱਸੀਆਂ-ਬੋਲੀਆਂ ਵੀ ਨਹੀਂ। ਤਿੰਨਾਂ ਦੀਆਂ ਅੱਖਾਂ ਖੁਸ਼ਕ-ਖੁਸ਼ਕ ਸਨ, ਜਿਵੇਂ ਉਹਨਾਂ ਵਿੱਚ ਪਾਣੀ ਹੋਵੇ ਹੀ ਨਾ। ਕੁੱਲ ਰਕਮ ਬਣੀ 2,80,000। ਇਹਦੇ ਵਿੱਚੋਂ 30,000 ਹਰਦਿੱਤ ਸਿੰਘ ਨੂੰ ਗਹਿਣੇ ਦਾ ਵਾਪਸ ਕਰਨਾ ਸੀ। 10,000 ਪਰਮਜੀਤ ਨੇ ਪਹਿਲਾਂ ਹੀ ਕੱਟ ਲਿਆ ਸੀ। ਭਾਈ ਰੂਪੇ ਵਾਲੇ ਖੇਤ ਦਾ, ਜਿਹਨੂੰ ਬੁੜ੍ਹੀ ਚੰਦ ਕੌਰ ਨੇ ਗਹਿਣੇ ਧਰਿਆ ਸੀ। ਬਾਕੀ ਬਚੀ ਰਕਮ ਦੇ ਉਹਨਾਂ ਨੇ ਤਿੰਨ ਹਿੱਸੇ ਪਾ ਲਏ। 80-80 ਹਜ਼ਾਰ ਆਇਆ। ਫੂਲੋਂ, ਤਿੰਨੇ ਜਮਾਈ ਅਤੇ ਤਿੰਨੇ ਕੁੜੀਆਂ ਆਥਣ ਨੂੰ ਕੋਠੀ ਆ ਗਏ। ਅਗਲੀ ਸਵੇਰ ਦਿਨ ਚੜ੍ਹੇ ਧੂਰਕੋਟ ਵਾਲੇ ਪ੍ਰਾਹੁਣੇ ਨੇ ਬਾਣੀਏ ਦੀ ਹੱਟ ਉੱਤੇ ਹਰਦਿੱਤ ਸਿੰਘ ਨੂੰ ਬੁਲਾਇਆ। ਹਰਿੰਦਰ ਵੀ ਪਿਓ ਦੇ ਨਾਲ ਹੀ ਆ ਗਿਆ। ਮਿਹਰ ਸਿੰਘ ਅਤੇ ਤੀਰਥ ਸਿੰਘ ਵੀ ਉੱਥੇ ਹੀ ਸਨ। ਪਿੰਡ ਦੇ ਹੋਰ ਕਈ ਬੰਦੇ ਵੀ। ਹਰਦਿੱਤ ਸਿੰਘ ਆਪਣੀ ਬਹੀ ਲੈ ਕੇ ਆਇਆ ਸੀ। ਹੱਟ ਉੱਤੇ ਆ ਕੇ ਹਰਿੰਦਰ ਨੇ ਪਿਓ ਦੇ ਹੱਥੋਂ ਬਹੀ ਫੜ ਲਈ। ਬੱਸ ਐਵੇਂ ਸੁਭਾਇਕੀ ਹੀ। ਬਹੀ ਦੀ ਡੋਰ ਵੀ ਹਰਿੰਦਰ ਨੇ ਹੀ ਖੋਲ੍ਹੀ। ਫਿਰ ਬਹੀ ਨੂੰ ਰਮੇਸ਼ ਮੂਹਰੇ ਕਰ ਦਿੱਤਾ। ਆਖਿਆ, "ਲੈ ਬਈ ਲਾਲਾ, ਦੇਖ ਕਿੱਥੇ ਜੇ ਐ ਲਿਖਤ?" ਵਰਕੇ ਫਰੋਲ-ਫਰੋਲ ਰਮੇਸ਼ ਨੇ ਲਿਖਤ ਵਾਲਾ ਪੱਤਰਾ ਕੱਢ ਲਿਆ। ਲੰਡਿਆਂ ਵਿੱਚ ਲਿਖੀ ਲਿਖਤ ਅੱਖਰ ਜੋੜ-ਜੋੜ ਪੜ੍ਹ ਕੇ ਸੁਣਾਈ। ਫਿਰ ਧੂਰਕੋਟ ਵਾਲੇ ਪ੍ਰਾਹੁਣੇ ਨੇ 30,000 ਦੀਆਂ ਤਿੰਨ ਥਹੀਆਂ ਲਾਲੇ ਨੂੰ ਫੜਾਈਆਂ। ਇੱਕ ਥਹੀ ਨੂੰ ਲਾਲਾ ਗਿਣਨ ਲੱਗਿਆ ਤੇ ਇੱਕ ਨੂੰ ਹਰਿੰਦਰ। ਲਾਲੇ ਨੇ ਪਹਿਲਾਂ ਗਿਣ ਲਿਆ। ਉਹਨੂੰ ਝੋਲੀ ਵਿੱਚ ਰੱਖ ਕੇ ਉਹ ਦੂਜੀ ਥਹੀ ਗਿਣਨ ਲੱਗਿਆ। ਹਰਿੰਦਰ ਆਪਣੀ ਹੀ ਗਿਣ ਕੇ ਬੈਠਾ ਲਾਲੇ ਵੱਲ ਝਾਕੀ ਜਾ ਰਿਹਾ ਸੀ। ਦੂਜੀ ਥਹੀ ਵੀ ਲਾਲਾ ਗਿਣ ਚੁੱਕਿਆ ਤਾਂ ਦੋਵੇਂ ਥਹੀਆਂ ਹਰਿੰਦਰ ਨੇ ਉਹਦੇ ਹੱਥੋਂ ਫੜ ਲਈਆਂ ਤੇ ਉਹਨੂੰ ਆਖਿਆ ਕਿ ਬਹੀ ਉੱਤੇ ਇਹ 30,000 ਆਇਆ ਲਿਖ ਦੇਵੇ। ਰਮੇਸ਼ ਨੇ ਬਹੀ ਉੱਤੇ ਇੰਜ ਹੀ ਲਿਖ ਦਿੱਤਾ। ਹਰਦਿੱਤ ਸਿੰਘ ਵੱਲੋਂ ਮੱਲਣ ਸਿੰਘ ਦਾ ਟਾਹਲੀ ਵਾਲਾ ਖੇਤ ਗਹਿਣੇ ਲਿਆ ਛੱਡ ਦਿੱਤਾ ਗਿਆ। ਪੈਸੇ ਦਿੱਤੇ। ਮੱਲਣ ਸਿੰਘ ਦੇ ਤਿੰਨਾਂ ਜਮਾਈਆਂ ਨੇ ਧੂਰਕੋਟ ਵਾਲਾ ਮੱਖਣ ਸਿੰਘ, ਭੈਣੀ ਬਾਗੇ ਵਾਲਾ ਦੋਵੇਂ ਸਾਧੂ ਸਿੰਘ ਅਤੇ ਗੁਰਮੇਲ ਸਿੰਘ। ਬਹੀ ਉੱਤੇ ਤਿੰਨਾਂ ਨੇ ਅੰਗੂਠੇ ਲਾ ਦਿੱਤੇ ਅਤੇ ਹਰਦਿੱਤ ਸਿੰਘ ਦਾ ਅੰਗੂਠਾ ਵੀ ਲਵਾ ਲਿਆ ਗਿਆ। ਡੋਰ ਵਲ੍ਹੇਟ ਕੇ ਬਹੀ ਰਮੇਸ਼ ਨੇ ਹਰਦਿੱਤ ਸਿੰਘ ਨੂੰ ਫੜਾ ਦਿੱਤੀ। ਸਭ ਜਾਣੇ ਰਮੇਸ਼ ਦੀ ਹੱਟ ਤੋਂ ਉੱਠੇ ਅਤੇ ਆਪੋ-ਆਪਣੇ ਘਰਾਂ ਨੂੰ ਚਲੇ ਗਏ। ਹਰਦਿੱਤ ਸਿੰਘ ਬਹੀ ਲੈ ਕੇ ਆਪਣੇ ਘਰ ਨੂੰ ਗੁੰਮਸੁੰਮ ਬਣਿਆ ਜਾ ਰਿਹਾ ਸੀ। ਪਤਾ ਨਹੀਂ ਕੀ ਸੋਚਦਾ ਹੋਵੇਗਾ, ਮਨ ਵਿੱਚ ਹੀ ਕਿਸੇ ਨੂੰ ਕੀ ਕਹਿੰਦਾ ਹੋਵੇਗਾ, ਪਰ ਦੇਖਣ ਤੋਂ ਲੱਗਦਾ ਸੀ ਜਿਵੇਂ ਨਾ ਤਾਂ ਉਹਨੂੰ ਕੋਈ ਗੁੱਸਾ ਹੋਵੇ ਅਤੇ ਨਾ ਹੀ ਉਹਦੇ ਮਨ ਨੂੰ ਕੋਈ ਚੈਨ। ਹਰਿੰਦਰ ਘਰ ਨਹੀਂ ਗਿਆ, ਸਿੱਧਾ ਹੀ ਬੈਂਕ ਵਿੱਚ ਗਿਆ ਤੇ ਆਪਣੇ ਨਾਂ ਦਾ ਨਵਾਂ ਹਿਸਾਬ ਖੁਲ੍ਹਵਾ ਕੇ 30 ਦਾ 30,000 ਜਮ੍ਹਾਂ ਕਰਵਾ ਦਿੱਤਾ। ਹਰਦਿੱਤ ਸਿੰਘ ਘਰ ਪਹੁੰਚਿਆ, ਬਹੀ ਦਿਆਲੋ ਨੂੰ ਫੜਾਈ ਕਿ ਉਹ ਉਹਨੂੰ ਅਲਮਾਰੀ ਵਿੱਚ ਰੱਖ ਦੇਵੇ। ਆਪ ਚੁੱਪ ਕੀਤਾ ਜਾ ਕੇ ਬੈਠਕ ਵਿੱਚ ਪੈ ਗਿਆ। ਦਿਆਲੋ ਨੇ ਬਹੀ ਨੂੰ ਅਲਮਾਰੀ ਵਿੱਚ ਰੱਖਿਆ ਤੇ ਆਪਣੇ ਕੰਮਾਂ-ਧੰਦਿਆਂ ਵਿੱਚ ਲੱਗ ਗਈ। ਰੋਟੀ ਉਹ ਪਕਾ ਚੁੱਕੀ ਸੀ, ਪਾਲੀ ਖਾ ਗਿਆ ਸੀ। ਉਹਨੇ ਆਪ ਵੀ ਖਾ ਲਈ ਸੀ, ਪਰ ਹਰਿੰਦਰ ਤੇ ਉਹਦੇ ਪਿਓ ਨੇ ਅਜੇ ਖਾਣੀ ਸੀ। ਉਹ ਤਾਂ ਰੋਟੀ ਦਾ ਆਹਰ ਹੀ ਕਰ ਰਹੀ ਸੀ ਕਿ ਜਦੋਂ ਸਵੇਰੇ-ਸਵੇਰੇ ਮੱਲਣ ਦੇ ਜਵਾਈ ਦਾ ਸੁਨੇਹਾ ਸੁਣ ਕੇ ਹਰਦਿੱਤ ਸਿੰਘ ਨੇ ਬਹੀ ਚੁੱਕੀ ਸੀ ਅਤੇ ਰਮੇਸ਼ ਬਾਣੀਏ ਦੀ ਹੱਟ ਨੂੰ ਤੁਰ ਪਿਆ ਸੀ। ਹਰਿੰਦਰ ਤਾਂ ਪਹਿਲਾਂ ਹੀ ਪਿੰਡ ਵਿੱਚ ਕਿਧਰੇ ਗਿਆ ਹੋਇਆ ਸੀ, ਅਜੇ ਤੱਕ ਨਹੀਂ ਬੌੜਿਆ ਸੀ। ਦਿਆਲੋ ਨੇ ਘਰ ਦੇ ਕੰਮ-ਧੰਦੇ ਕਰਦਿਆਂ ਇੱਕ ਬਿੰਦ ਸੋਚਿਆ, ਐਡਾ ਦਿਨ ਚੜ੍ਹ ਆਇਆ, ਪਿਓ-ਪੁੱਤ ਰੋਟੀ ਤਾਂ ਖਾ ਲੈਂਦੇ। ਮੁੰਡਾ ਤਾਂ ਭਲਾ ਮੁੜਿਆ ਨਹੀਂ ਕਿਧਰੋਂ, ਉਹ ਆਪ ਤਾਂ ਆ ਗਿਆ ਹੈ ਤੇ ਬੈਠਕ ਵਿੱਚ ਜਾ ਪਿਆ, ਰੋਟੀ ਖਾਵੇ ਤੇ ਜਾਵੇ ਖੇਤ ਨੂੰ। ਉਹ ਬੈਠਕ ਵਿੱਚ ਗਈ, ਕਹਿੰਦੀ, ਰੋਟੀ ਪਾਵਾਂ? ਉਹ ਬੋਲਿਆ, ਨਹੀਂ। ਮੈਂ ਕਿਹਾ ਸੁਣਦਾ ਨਹੀਂ, ਰੋਟੀ ਖਾ ਲੈਂਦਾ, ਇੱਥੇ ਹੀ ਲਿਆ ਦਿਆਂ? ਉਹ ਫਿਰ ਬੋਲੀ। ਉਹ ਬੇਚੈਨ ਜਿਹਾ ਉੱਠ ਕੇ ਮੰਜੇ ਉੱਤੇ ਬੈਠ ਗਿਆ। ਇੱਕ ਹੱਥ ਨਾਲ ਬਹੀ ਨੂੰ ਫੜਿਆ ਹੋਇਆ ਸੀ, ਦੂਜੇ ਹੱਥ ਦੀ ਉਂਗਲ ਨਾਲ ਦਾੜ੍ਹੀ ਵਿੱਚ ਖੁਰਕ ਕਰਨ ਲੱਗਿਆ। ਪਤਾ ਨਹੀਂ ਕੀ ਕਹਿਣਾ ਚਾਹੁੰਦਾ ਹੋਵੇਗਾ। ਦਿਆਲੋ ਉਹਦੇ ਵੱਲ ਲਗਾਤਾਰ ਝਾਕੀ ਜਾ ਰਹੀ ਸੀ, ਉਹਦਾ ਹੁੰਗਾਰਾ ਸੁਣਨ ਲਈ ਹੀ ਖੜ੍ਹੀ ਸੀ। ਕੁਝ ਚਿਰ ਠਹਿਰ ਕੇ ਹਰਦਿੱਤ ਸਿੰਘ ਨੇ ਜੀਭ ਹਿਲਾਈ, ਲਿਆ, ਖਾ ਲੈਂਦੇ ਆਂ ਦੋ ਬੁਰਕੀਆਂ। ਦਿਆਲੋ ਥਾਲੀ ਵਿੱਚ ਰੋਟੀ ਪਾ ਕੇ ਬੈਠਕ ਵਿੱਚ ਹੀ ਲੈ ਆਈ। ਚਾਰ ਰੋਟੀਆਂ, ਕਟੋਰੇ ਵਿੱਚ ਕੜ੍ਹੀ, ਕੜ੍ਹੀ ਉੱਤੇ ਮੱਖਣੀ ਅਤੇ ਖੱਟੀ ਲੱਸੀ ਦਾ ਗਲਾਸ, ਨਾਲ ਨੂੰ ਚੀਰਿਆ ਹੋਇਆ ਗੰਢਾ ਅਤੇ ਅੰਬ ਦੇ ਅਚਾਰ ਦੀ ਇੱਕ ਫਾੜੀ। ਥਾਲੀ ਹਰਦਿੱਤ ਸਿੰਘ ਨੇ ਮੰਜੇ ਉੱਤੇ ਹੀ ਰੱਖ ਲਈ, ਲੱਸੀ ਦਾ ਗਲਾਸ ਮੰਜੇ ਦੀ ਦੌਣ ਵਿੱਚ ਅੜਾ ਲਿਆ। ਰੋਟੀ ਵੱਲ ਪਹਿਲਾਂ ਤਾਂ ਦੇਖਦਾ ਰਿਹਾ ਤੇ ਫਿਰ ਇੱਕ ਬੁਰਕੀ ਤੋੜ ਕੇ ਮੱਖਣੀ ਨੂੰ ਕੜ੍ਹੀ ਵਿੱਚ ਰਲਾਉਣ ਲੱਗਿਆ। ਲਿੱਬੜੀ ਬੁਰਕੀ ਮੂੰਹ ਵਿੱਚ ਪਾ ਲਈ, ਨਾਲ ਹੀ ਲੱਸੀ ਦੀ ਘੁੱਟ ਭਰੀ, ਜਿਵੇਂ ਬੁਰਕੀ ਮਸਾਂ ਹੀ ਸੰਘੋਂ ਥੱਲੇ ਉਤਰੀ ਹੋਵੇ। ਖਾਸਾ ਚਿਰ ਲਾ ਕੇ ਉਹਨੇ ਇੱਕ ਰੋਟੀ ਖਾਧੀ, ਗੰਢੇ ਦੀ ਇੱਕ ਨਿੱਕੀ ਜਿਹੀ ਫਾਕੜ ਮੂੰਹ ਵਿੱਚ ਪਾ ਲਈ। ਅੰਬ ਛੇੜਿਆ ਹੀ ਨਹੀਂ। ਕੜ੍ਹੀ ਦੇ ਕਟੋਰੇ ਵਿੱਚੋਂ ਦੋ ਘੁੱਟਾਂ ਭਰੀਆਂ ਤੇ ਲੱਸੀ ਦਾ ਅੱਧਾ ਗਲਾਸ ਪੀ ਕੇ ਥਾਲੀ ਪਰ੍ਹਾਂ ਮੇਜ਼ ਉੱਤੇ ਰੱਖ ਦਿੱਤੀ। ਦਿਆਲੋ ਨੂੰ ਹਾਕ ਨਹੀਂ ਮਾਰੀ। ਉਵੇਂ ਦਾ ਉਵੇਂ ਮੰਜੇ ਉੱਤੇ ਟੇਢਾ ਹੋ ਗਿਆ ਤੇ ਛੱਤ ਵੱਲ ਝਾਕਣ ਲੱਗਿਆ। ਦਿਆਲੋ ਇੱਕ ਹੋਰ ਰੋਟੀ ਲੈ ਕੇ ਆਈ ਅਤੇ ਪਾਣੀ ਦੀ ਗੜਵੀ। ਰੋਟੀ ਵਾਲੀ ਥਾਲੀ ਮੇਜ਼ ਉੱਤੇ ਪਈ ਦੇਖ ਕੇ ਕਹਿੰਦੀ, ਇਹ ਕੀ, ਮੈਂ ਤਾਂ ਹੋਰ ਲੈ ਕੇ ਆਈ ਸੀ, ਤੂੰ ਤਾਂ ਪਹਿਲੀਆਂ ਵੀ ਉਵੇਂ ਜਿਵੇਂ ਛੱਡ ਤੀਆਂ। ਕੁਛ ਵੀ ਨਾ ਖਾਧੀ ਰੋਟੀ ਤੂੰ ਤਾਂ। ਕੀ ਕਸਰ ਐ ਤੈਨੂੰ, ਇਉਂ ਕਿਵੇਂ ਚੁੱਪ ਕਰਕੇ ਪੈ ਗਿਆ?
ਉਹ ਬੈਠਾ ਹੋ ਗਿਆ ਤੇ ਹੱਥਾਂ ਦਾ ਬੁੱਕ ਦਿਆਲੋ ਮੂਹਰੇ ਕੀਤਾ। ਕਹਿੰਦਾ, "ਬੱਸ ਹੱਥ ਧੁਆ ਦੇ, ਅੱਜ ਤਾਂ ਭੁੱਖ ਮਰੀ ਜਿਹੀ ਪਈ ਐ। ਕਾਲਜਾ ਝੱਲਦਾ ਈ ਨਹੀਂ ਹੋਰ ਰੋਟੀ, ਵੱਡੀ ਰੂਹ ਨਹੀਂ ਕਰਦੀ ਖਾਣ ਨੂੰ।" "ਕੀ ਗੱਲ?" ਦਿਆਲੋ ਨੂੰ ਚਿੰਤਾ ਹੋਈ। ਹੱਥ ਵਾਲੀ ਰੋਟੀ ਥਾਲੀ ਵਿੱਚ ਰੱਖ ਕੇ ਉਹ ਉਹਦੇ ਹੱਥ ਧੁਆਉਣ ਲੱਗੀ। ਕੁਰਲੀ ਕਰਕੇ ਹੱਥ ਧੋਂਦਾ ਉਹ ਕਹਿੰਦਾ, "ਗੱਲ ਤਾਂ ਕੋਈ ਨਹੀਂ, ਊਈਂ ਬੱਸ।" "ਖਾਧੇ-ਪੀਤੇ ਦੀ ਕੋਈ ਕਸਰ ਹੋ ਗਈ ਹੋਊ?" "ਹੋ ਜਾਂਦਾ ਕਦੇ-ਕਦੇ।" "ਹਾਂ, ਹੋ ਜਾਂਦਾ ਕਦੇ-ਕਦੇ," ਹਰਦਿੱਤ ਸਿੰਘ ਨੇ ਆਖਿਆ ਅਤੇ ਲੰਬਾ ਖਿੱਚਵਾਂ ਸਾਹ ਲਿਆ, ਮੰਜੇ ਉੱਤੇ ਹੀ ਫਿਰ ਪੈ ਗਿਆ। ਦਿਆਲੋ ਭਾਂਡੇ ਚੁੱਕ ਕੇ ਰਸੋਈ ਵੱਲ ਲੈ ਗਈ ਤੇ ਫਿਰ ਲੱਸੀ ਦਾ ਗਲਾਸ ਭਰ ਕੇ ਹਰਦਿੱਤ ਸਿੰਘ ਦੀ ਬਚੀ ਪਈ ਰੋਟੀ ਖਾਣ ਲੱਗੀ। ਸੋਚਿਆ, ਐਵੇਂ ਬੱਠਲ 'ਚ ਕਾਹਨੂੰ ਸੁੱਟਣੀ ਐ। ਰੋਟੀ ਖਾਂਦੀ-ਖਾਂਦੀ ਉਹ ਹਰਿੰਦਰ ਬਾਰੇ ਸੋਚਣ ਲੱਗੀ, ਐਡਾ ਵੇਲਾ ਹੋ ਗਿਆ, ਆਇਆ ਕਿਉਂ ਨਾ? ਹਰਿੰਦਰ ਆਇਆ ਤਾਂ ਰੋਟੀ ਬਾਰੇ ਬੂ-ਤੌਬਾ ਮਚਾਉਣ ਲੱਗਿਆ। ਦਿਆਲੋ ਚੁੱਲ੍ਹੇ-ਚੌਂਕੇ ਦਾ ਸਾਰਾ ਕੰਮ ਨਿਬੇੜੀ ਬੈਠੀ ਸੀ। ਚੁੱਲ੍ਹੇ ਵਿੱਚ ਗੋਹਿਆਂ ਦੀ ਅੱਗ ਹੈਗੀ ਸੀ। ਕੌਲੀ ਵਿੱਚ ਮੱਖਣੀ ਤੱਤੀ ਕਰਕੇ ਉਹਨੇ ਕੜ੍ਹੀ ਦੀਆਂ ਦੋ ਕੜਛੀਆਂ ਪਾਈਆਂ ਤੇ ਥਾਲੀ ਵਿੱਚ ਰੋਟੀਆਂ ਧਰ ਕੇ ਲੈ ਆਈ। ਬਰਾਂਡੇ ਵਿੱਚ ਬੈਠ ਕੇ ਛੇਤੀ-ਛੇਤੀ ਰੋਟੀ ਖਾਂਦਾ ਹਰਿੰਦਰ ਮਾਂ ਨੂੰ ਮੱਲਣ ਦੇ ਜਮਾਈਆਂ ਦੀਆਂ ਗੱਲਾਂ ਸੁਣਾ ਰਿਹਾ ਸੀ। ਵਿੱਚ-ਵਿੱਚ ਦੀ ਹੱਸਦਾ ਵੀ ਅਤੇ ਜਮਾਈਆਂ ਨੂੰ ਗਾਲ੍ਹਾਂ ਕੱਢਦਾ। ਦਿਆਲੋ ਚੁੱਪਚਾਪ ਉਹਦੀਆਂ ਗੱਲਾਂ ਸੁਣਦੀ ਜਾ ਰਹੀ ਸੀ। ਨਾ ਹੱਸਦੀ ਸੀ ਅਤੇ ਨਾ ਕੋਈ ਸਵਾਲ ਕਰਦੀ। ਉਹਦੀ ਗੱਲ ਮੁੱਕੀ ਤਾਂ ਅਖ਼ੀਰ ਦਿਆਲੋ ਕਹਿੰਦੀ, "ਵੇਲੇ ਸਿਰ ਆ ਕੇ ਰੋਟੀ ਤਾਂ ਖਾ ਲਿਆ ਕਰ। ਜਿੱਥੇ ਬੈਠਾ ਰਹਿਨਾਂ ਏਂ, ਬੈਠਾ ਰਹਿਨਾਂ ਏਂ। ਇਉਂ ਘਰ ਕਿਵੇਂ ਸੰਭਾਲੇਂਗਾ ਤੂੰ? ਕਿੰਨਾ ਕੁ ਚਿਰ ਬੈਠਾ ਰਹੇ ਕੋਈ ਤੇਰੀ ਉਡੀਕ 'ਚ? ਜਾਂ ਫਿਰ ਵਿਆਹ ਕਰਾ ਲੈ, ਆਪੇ ਕਰੂ ਸਿੱਧਾ ਤੈਨੂੰ ਬੇਗਾਨੀ ਧੀ ਆ ਕੇ।" "ਮੈਂ ਬੇਗਾਨੀ ਧੀ ਨੂੰ ਪਹਿਲਾਂ ਹੀ ਸਿੱਧੀ ਕਰਕੇ ਲਿਆਊਂ ਘਰੇ, ਫਿਰ ਕੀ ਕਰੇਂਗੀ ਤੂੰ ਮਾਂ?" ਮਾਂ ਦੀਆਂ ਗੁੱਝੀਆਂ ਮਿੱਠੀਆਂ ਸਮਝੌਤੀਆਂ ਦਾ ਜਵਾਬ ਉਹ ਹਾਸੇ-ਮਜ਼ਾਕ ਵਿੱਚ ਹੀ ਦੇ ਰਿਹਾ ਸੀ। "ਹੋਰ ਫਿਰ, ਸਾਡੇ ਤਾਂ ਤੂੰ ਕਿਸੇ ਵੀ ਲੋਟ ਨਹੀਂ ਆਉਂਦਾ।" "ਲੋਟ ਨੂੰ ਕੀ ਐ, ਹੁਣ ਦੇਖ ਜਾਨਾਂ ਖੇਤ ਨੂੰ ਸਿੱਧਾ ਹੋ ਕੇ। ਕੰਮ ਤਾਂ ਕਰਦਾਂ, ਕੋਈ ਐਬ ਵੈਲ ਨਹੀਂ, ਕੋਈ ਡੋਲ ਵਿਗਾੜ ਨਹੀਂ, ਹੋਰ ਸਿੱਧਾ ਕਿਵੇਂ ਹੁੰਦਾ ਏਂ? ਤੂੰ ਹੁਣ ਸਭ ਪਾਸਿਓਂ ਠੀਕ ਐਂ। ਹੁਣ ਤਾਂ ਵਿਆਹ ਹੀ ਰਹਿ ਗਈ ਬੱਸ ਇੱਕ ਗੱਲ। ਇਹ ਵੀ ਕਰ ਲੈ।" ਮਾਂ ਨੇ ਲੇਲੜੀ ਜਿਹੀ ਕੱਢ ਕੇ ਸਿੱਧੀ ਗੱਲ ਆਖੀ। ਉਹ ਫਿਰ ਹੱਸ ਪਿਆ। "ਇਹ ਕੋਈ ਗੱਲ ਹੋਈ ਮਾਂ? ਵਿਆਹ ਕੀ ਜ਼ਰੂਰੀ ਐ ਹਲਈ? ਹੁਣੇ ਕੀ ਬੁੜ੍ਹਾ ਹੋ ਗਿਆ ਮੈਂ? ਕਰਵਾ ਲੂੰਗਾ ਵਿਆਹ ਵੀ, ਤੈਨੂੰ ਨਹੀਂ ਮਰਨ ਦਿੰਦਾ। ਇਹੀ ਜਿਹੀ ਪਟਾਕੇ ਵਰਗੀ ਨੂੰਹ ਲਿਆ ਕੇ ਦਊਂ।" ਦਿਆਲੋ ਨੂੰ ਮੁੰਡੇ ਉੱਤੇ ਖਿਝ ਚੜ੍ਹਨ ਲੱਗੀ, ਪਤੀਜਦਾ ਹੀ ਨਹੀਂ ਇਹ ਤਾਂ ਕਿਸੇ ਗੱਲ ਨੂੰ। ਤੇ ਫਿਰ ਹਰਿੰਦਰ ਨੇ ਰੋਟੀ ਖਾ ਕੇ ਹੱਥ ਧੋਤੇ। ਪੁੱਛਣ ਲੱਗਿਆ, "ਨੇਕ ਕਦੋਂ ਕੁ ਦਾ ਗਿਆ ਖੇਤ ਨੂੰ? ਘਰੇ ਕਦੋਂ ਆਇਆ ਸੀ?" ਦਿਆਲੋ ਨੇ ਚੁੰਨੀ ਦਾ ਪੱਲਾ ਫੜ ਕੇ ਨੱਕ ਘੁੱਟਿਆ। ਘੰਘਿਆਏ ਜਿਹੇ ਬੋਲ ਵਿੱਚ ਦੱਸਿਆ, "ਉਹ ਤਾਂ ਉਦੋਂ ਆ ਗਿਆ ਸੀ, ਚਾਹ ਪੀਤੀ ਅਤੇ ਉੱਠ ਗਿਆ, ਕਹੀ ਲੈ ਗਿਆ ਨਾਲ।" "ਕੀ ਕਹਿੰਦਾ?" "ਕਹਿੰਦਾ ਮੈਂ ਤਾਂ ਜਾਨਾਂ, ਹਰਿੰਦਰ ਨੂੰ ਕਹਿ ਦੀਂ ਆਜੂਗਾ, ਟਰੈਕਟਰ ਲੈ ਆਵੇ ਟਰਾਲੀ ਜੋੜ ਕੇ।" ਹਰਿੰਦਰ ਨੇ ਟਰੈਕਟਰ ਨੂੰ ਸਟਾਰਟ ਕੀਤਾ ਤੇ ਟਰਾਲੀ ਕੱਲ੍ਹ ਦੀ ਹੀ ਪਈ ਹੋਈ ਸੀ, ਖੇਤ ਨੂੰ ਚੱਲ ਪਿਆ। ਦਿਆਲੋ ਉਹਨੂੰ ਘਰੋਂ ਨਿਕਲਦੇ ਨੂੰ ਖਾਸਾ ਚਿਰ ਖੜ੍ਹੀ ਦੇਖਦੀ ਰਹੀ। ਟਰੈਕਟਰ ਦੀ ਆਵਾਜ਼ ਸੁਣਨੋਂ ਹਟੀ ਤਾਂ ਉਹ ਬੈਠਕ ਵਿੱਚ ਹਰਦਿੱਤ ਸਿੰਘ ਕੋਲ ਆਈ। ਉਹ ਪਿਆ ਸੀ, ਸੁੱਤਾ ਨਹੀਂ ਸੀ। ਖਾਲੀ-ਖਾਲੀ ਅੱਖਾਂ ਨਾਲ ਬੈਠਕ ਦੀਆਂ ਕੰਧਾਂ ਵੱਲ ਝਾਕ ਰਿਹਾ ਸੀ। ਦਿਆਲੋ ਆਈ ਤਾਂ ਉਹ ਹੌਲੀ-ਹੌਲੀ ਥੱਕਿਆ ਜਿਹਾ ਮੰਜੇ ਤੋਂ ਉੱਠ ਖੜ੍ਹਾ, ਪੈਰਾਂ ਦੇ ਜੋੜੇ ਪਾ ਲਏ।
ਪੱਗ ਢਾਹ ਕੇ ਕੇਸਾਂ ਦੇ ਜੂੜੇ ਨੂੰ ਦੁਬਾਰਾ ਬੰਨ੍ਹਣ ਲੱਗਿਆ। ਜੂੜਾ ਕਰਕੇ ਹੱਥਾਂ ਵਿੱਚ ਪੱਗ ਫੜੀ ਅਤੇ ਉਵੇਂ ਦੀ ਉਵੇਂ ਗੋਡਿਆਂ ਉੱਤੇ ਰੱਖ ਲਈ। ਦਿਆਲੋ ਵੱਲ ਝਾਕਣ ਲੱਗਿਆ, ਜਿਵੇਂ ਕੁਝ ਕਹਿਣਾ ਚਾਹੁੰਦਾ ਹੋਵੇ ਤੇ ਜਿਵੇਂ ਉਹਦੇ ਮੂੰਹੋਂ ਕੋਈ ਗੱਲ ਨਿਕਲ ਨਾ ਰਹੀ ਹੋਵੇ। ਉਹ ਹਰਖ ਨਾਲ ਐਨਾ ਗਲ-ਗਲ ਤੱਕ ਭਰਿਆ ਪਿਆ ਸੀ ਅਤੇ ਉਹਨੂੰ ਸਮਝ ਨਹੀਂ ਸੀ ਕਿ ਉਹ ਕੀ ਗੱਲ ਕਰੇ, ਕੀ ਨਾ ਕਰੇ। ਦਿਆਲੋ ਵੀ ਜਿਵੇਂ ਉਹਦੇ ਕੋਲ ਕੁਝ ਕਹਿਣ ਆਈ ਹੋਵੇ, ਪਰ ਕੁਝ ਕਹਿ ਨਾ ਸਕੀ ਹੋਵੇ। ਕੀ ਕਹੇ? ਇਹ ਕਿਹੜਾ ਕੋਈ ਨਵੀਂ ਗੱਲ ਸੀ? ਇਸ ਤਰ੍ਹਾਂ ਦੀਆਂ ਗੱਲਾਂ ਤਾਂ ਉਹਨਾਂ ਦੋਵਾਂ ਨੇ ਹੀ ਹਰਿੰਦਰ ਨਾਲ ਕਈ ਵਾਰ ਕੀਤੀਆਂ ਸਨ, ਪਰ ਉਹ ਕਿਸੇ ਵੀ ਡੱਬ ਸਿਰ ਨਹੀਂ ਆਇਆ ਸੀ। ਹਾਸੇ-ਮਜ਼ਾਕ 'ਚ ਹੀ ਗੱਲ ਲੈ ਜਾਂਦਾ। ਅੱਜ ਵਾਂਗ ਹੀ ਹਰਦਿੱਤ ਸਿੰਘ ਦੇ ਨਵੇਂ ਹਰਖ ਦਾ ਦਿਆਲੋ ਨੂੰ ਕੋਈ ਇਲਮ ਨਹੀਂ ਸੀ। ਅਖ਼ੀਰ ਹਰਦਿੱਤ ਸਿੰਘ ਨੇ ਜ਼ਬਾਨ ਖੋਲ੍ਹੀ, "ਚਾਹ ਦੀ ਬੁੱਕ ਤਾਂ ਕਰ, ਪੀ ਕੇ ਜਾਂਦੇ ਆਂ ਫਿਰ ਕਿਸੇ ਪਾਸੇ, ਐਂ ਬੈਠੇ ਤਾਂ ਪੂਰਾ ਨਹੀਂ ਪਟਣਾ।" "ਬਣਾ ਦਿੰਨੀ ਆਂ," ਕਹਿ ਕੇ ਦਿਆਲੋ ਬੈਠਕ ਵਿੱਚੋਂ ਬਾਹਰ ਹੋ ਗਈ। ਹਰਦਿੱਤ ਸਿੰਘ ਹੌਲੀ-ਹੌਲੀ ਪੱਗ ਬੰਨ੍ਹਣ ਲੱਗਿਆ। ਸਤੰਬਰ-ਅਕਤੂਬਰ ਦਾ ਮਹੀਨਾ ਸੀ। ਦੁਸਹਿਰਾ ਹੁਣ ਲੰਘ ਕੇ ਗਿਆ ਸੀ। ਅੱਧੀ ਰਾਤ ਤੋਂ ਬਾਅਦ ਠੰਢ ਉਤਰ ਆਉਂਦੀ। ਟਾਵੇਂ-ਟਾਵੇਂ ਲੋਕ ਛੱਤਾਂ ਥੱਲੇ ਸੌਣ ਲੱਗੇ ਸਨ। ਵਿਹੜਿਆਂ ਵਿੱਚ ਪੈਣ ਵਾਲੇ ਬੰਦੇ ਮੋਟਾ ਕੱਪੜਾ ਲੈ ਕੇ ਸੌਂਦੇ। ਹਰਦਿੱਤ ਸਿੰਘ ਤੇ ਦਿਆਲੋ ਰਸੋਈ ਕੋਲ ਵਰਾਂਡੇ ਅੱਗੇ ਸੌਂਦੇ ਸਨ। ਹਰਿੰਦਰ ਬੈਠਕ ਵਿੱਚ ਸੌਂਦਾ ਸੀ। ਉਹ ਤਾਂ ਬੈਠਕ ਵਿੱਚ ਹੀ ਸੌਂਦਾ, ਹਾੜ੍ਹ ਹੋਵੇ, ਸਿਆਲ ਹੋਵੇ। ਗਰਮੀ ਦੇ ਦਿਨਾਂ ਵਿੱਚ ਉਹਦੀ ਬੈਠਕ ਦਾ ਪੱਖਾ ਸਾਰੀ ਰਾਤ ਚੱਲਦਾ ਰਹਿੰਦਾ। ਉਹਨੂੰ ਮੁੱਢ ਤੋਂ ਹੀ ਰਾਤ ਨੂੰ ਕੁਝ ਨਾ ਕੁਝ ਪੜ੍ਹ ਕੇ ਸੌਣ ਦੀ ਆਦਤ ਸੀ। ਬੈਠਕ ਵਿੱਚ ਪੈ ਕੇ ਵਧੀਆ ਪੜ੍ਹਿਆ ਜਾਂਦਾ। ਰੌਸ਼ਨੀ ਦਾ ਚੰਗਾ ਪ੍ਰਬੰਧ ਹੁੰਦਾ। ਇਕੱਲਾ ਹੁੰਦਾ, ਆਰਾਮ ਨਾਲ ਪੜ੍ਹਦਾ ਰਹਿੰਦਾ। ਉਸ ਰਾਤ ਰੋਟੀ-ਟੁੱਕ ਕੰਮ ਮੁਕਾ ਕੇ ਦਿਆਲੋ ਪੈ ਚੁੱਕੀ ਸੀ। ਹਰਦਿੱਤ ਸਿੰਘ ਖੁਰਲੀਆਂ ਵਿੱਚ ਪਸ਼ੂਆਂ ਦੇ ਕੱਖ ਦੇਖ ਕੇ ਮੰਜੇ ਉੱਤੇ ਆ ਪਿਆ ਸੀ। ਹਰਿੰਦਰ ਬੈਠਕ ਵਿੱਚ ਸਰ੍ਹਾਣੇ ਉੱਤੇ ਕੂਹਣੀ ਟਿਕਾ ਕੇ ਕੋਈ ਕਿਤਾਬ ਪੜ੍ਹ ਰਿਹਾ ਸੀ। ਮਗਰਲੀ ਕੰਧ ਉੱਤੇ ਟਿਊਬ ਜਗ ਰਹੀ ਸੀ। ਪੱਖਾ ਇੱਕ ਨੰਬਰ ਉੱਤੇ ਚੱਲ ਰਿਹਾ ਸੀ। ਕਿਤਾਬ ਦੇ ਖਾਸੇ ਪੰਨੇ ਉਹਨੇ ਮੁਕਾ ਲਏ ਸਨ। ਉਬਾਸੀਆਂ ਆਉਣ ਲੱਗੀਆਂ ਤਾਂ ਉਹਨੇ ਕਾਂਡ ਖ਼ਤਮ ਕਰਕੇ ਸੌਣ ਬਾਰੇ ਸੋਚਿਆ। ਉਸੇ ਪਲ ਉਹਨਾਂ ਦੇ ਘਰ ਦਾ ਲੋਹੇ ਦਾ ਗੇਟ ਖੜਕਿਆ, ਜਿਵੇਂ ਕੋਈ ਆਇਆ ਹੋਵੇ। ਦੂਜੀ ਵਾਰ ਗੇਟ ਦਾ ਕੁੰਡਾ ਫੇਰ ਖੜਕਿਆ, ਇਸ ਵਾਰ ਪਹਿਲਾਂ ਨਾਲੋਂ ਉੱਚੀ। ਹਰਿੰਦਰ ਝੱਟ ਦੇ ਕੇ ਮੰਜੇ ਤੋਂ ਉੱਠਿਆ ਤੇ ਬੈਠਕ ਵਿੱਚੋਂ ਬਾਹਰ ਹੋ ਕੇ ਗੇਟ ਦੀ ਅਰਲ ਨੂੰ ਖਿੱਚਣ ਲੱਗਿਆ। ਬਾਹਰ ਖੜ੍ਹੇ ਪਤਾ ਨਹੀਂ ਕਿੰਨੇ ਜਾਣੇ ਸਨ। ਨਿੱਕੀ-ਨਿੱਕੀ ਕੋਈ ਗੱਲ ਕਰਦੇ ਅਤੇ ਨਿੱਕਾ-ਨਿੱਕਾ ਹੱਸਦੇ। ਹਰਿੰਦਰ ਨੂੰ ਲੱਗਿਆ, ਉਹਨਾਂ ਦੇ ਕੋਈ ਜਾਣਨ ਵਾਲੇ ਹੀ ਹਨ। ਗੇਟ ਖੋਲ੍ਹ ਕੇ ਉਹਨੇ ਬਾਹਰ ਝਾਤ ਮਾਰੀ ਤਾਂ ਦੋ ਪਰਛਾਵੇਂ ਜਿਵੇਂ ਉਹਦੇ ਕੋਲ ਅੰਦਰ ਨੂੰ ਲੰਘ ਆਏ। ਹਰਿੰਦਰ ਪੁੱਛਣ ਲੱਗਿਆ, "ਕਿਹੜੇ ਸਰੀਰ ਐ, ਜਿਹੜੇ ਸਮਝ ਲਵੇਂ?" ਆਉਣ ਵਾਲੇ ਸਿੱਧੇ ਬੈਠਕ ਵੱਲ ਜਾ ਰਹੇ ਸਨ, ਜਿਵੇਂ ਪਹਿਲਾਂ ਵੀ ਕਦੇ ਇੱਥੇ ਆ ਚੁੱਕੇ ਹੋਣ। ਗੇਟ ਦੀ ਅਰਲ ਲਾਹੁਣ ਤੋਂ ਪਹਿਲਾਂ ਉਹਨੇ ਬੈਠਕ ਦੇ ਚਾਨਣ ਵਿੱਚ ਜਾ ਕੇ ਉਹਨਾਂ ਨੂੰ ਪਛਾਣ ਲੈਣਾ ਚਾਹਿਆ। ਉਹ ਦੋ ਜਣੇ ਸਨ, ਚੰਗੀ ਤਰ੍ਹਾਂ ਜਾਣੇ-ਪਛਾਣੇ। ਇੱਕ ਸੀ ਅਜਮੇਰ ਧਾਲੀਵਾਲ, ਪਟਿਆਲਾ ਯੂਨੀਵਰਸਿਟੀ ਤੋਂ ਫਿਜ਼ਿਕਸ ਦੀ ਐਮ.ਸੀ. ਕੀਤੀ ਹੋਈ ਸੀ। ਦੂਜਾ ਰਾਮਦਾਸ, ਬੀ.ਏ. ਕਰਕੇ ਹਟ ਗਿਆ ਸੀ। ਇਹ ਉਹੀ ਰਾਮਦਾਸ ਸੀ, ਜਿਹੜਾ ਬਠਿੰਡੇ ਕਦੇ ਬਲਕਾਰ ਨਾਲ ਪੜ੍ਹਦਾ ਹੁੰਦਾ ਤੇ ਉਹ ਕਿਲ੍ਹੇ ਕੋਲ ਇੱਕ ਕਮਰਾ ਕਿਰਾਏ ਉੱਤੇ ਲੈ ਕੇ ਇਕੱਠੇ ਰਹਿੰਦੇ ਹੁੰਦੇ। ਭੂੰਦੜ ਦਾ ਰਾਮਦਾਸ।
ਅਜਮੇਰ ਧਾਲੀਵਾਲ ਦੀਨਾ ਕਾਂਗੜ ਵੱਲ ਦੇ ਕਿਸੇ ਪਿੰਡ ਦਾ ਮੁੰਡਾ ਸੀ। ਬੱਸ ਇੰਜ ਹੀ ਫਿਰਦੇ-ਫਿਰਾਉਂਦੇ ਉਹ ਹਰਿੰਦਰ ਦੇ ਵਾਕਫ਼ ਹੋ ਗਏ ਸਨ। ਪਾਰਟੀ ਸਕੂਲਾਂ ਵਿੱਚ ਕਈ ਵਾਰ ਇਕੱਠੇ ਹੋ ਚੁੱਕੇ ਸਨ। ਉਹਨਾਂ ਨਾਲ ਹਰਿੰਦਰ ਦੀਆਂ ਅੱਖਾਂ ਮਿਲੀਆਂ ਤਾਂ ਉਹ ਤਿੰਨੇ ਹੀ ਹੱਸਣ ਲੱਗੇ, ਹੱਥ ਮਿਲਾਏ। ਹਰਿੰਦਰ ਕਹਿੰਦਾ, "ਆਉਨਾਂ ਮੈਂ, ਤੁਸੀਂ ਬੈਠੋ, ਮੈਂ ਗੇਟ ਬੰਦ ਕਰ ਆਵਾਂ।" ਹਰਿੰਦਰ ਮੁੜ ਕੇ ਆਇਆ ਤਾਂ ਅਜਮੇਰ ਕਹਿੰਦਾ, "ਲੈ ਬਈ, ਪਹਿਲਾਂ ਹੀ ਕਹਿ ਦੇਈਏ, ਰੋਟੀ ਖਾਵਾਂਗੇ, ਭੁੱਖ ਬਹੁਤ ਲੱਗੀ ਐ।" "ਕੋਈ ਨਹੀਂ, ਰੋਟੀ ਤਾਂ ਬਣ ਜਾਂਦੀ ਐ, ਤੁਸੀਂ ਠੀਕ-ਠਾਕ ਹੋ ਕੇ ਬਹਿ ਜਾਓ," ਹਰਿੰਦਰ ਨੇ ਕਿਹਾ। "ਇੱਕ ਗੱਲ ਹੋਰ ਵੀ ਐ, ਪਾਣੀ ਤੱਤਾ ਜੇ ਥੋੜ੍ਹਾ-ਥੋੜ੍ਹਾ ਮਿਲ ਜੇ, ਲੱਤਾਂ ਦੁਖੀ ਜਾਂਦੀਆਂ। ਹੱਥ-ਪੈਰ ਵੀ ਧੋ ਲਾਂਗੇ ਯਾਰ," ਰਾਮਦਾਸ ਨੇ ਕਿਹਾ। "ਪਾਣੀ ਵੀ ਹੋਜੂ, ਹੋਰ ਦੱਸ?" ਰੋਟੀ ਪਿੱਛੋਂ ਚਾਹ ਜ਼ਰੂਰ ਧਰਾ ਦੇਈਂ। ਤੈਨੂੰ ਪਤਾ ਈ ਐ, ਆਪਾਂ ਚਾਹ ਤਾਂ ਪੀਂਦੇ ਹੁੰਨੇ ਆਂ, ਅਜਮੇਰ ਹੱਸਣ ਲੱਗਿਆ। ਅਸੀਂ ਤਾਂ ਖਾ ਪੀ ਕੇ ਪੈ ਗਏ ਸੀ, ਰੋਟੀ ਨਵੇਂ ਸਿਰੇ ਬਣੂ ਹੁਣ। ਮਾਂ ਨੂੰ ਜਗਾਉਨਾਂ ਜਾ ਕੇ। ਰੋਟੀ ਨੂੰ ਤਾਂ ਚਿਰ ਲੱਗੂ ਹਲੇ, ਪਹਿਲਾਂ ਚਾਹ ਹੀ ਬਣਵਾ ਲਿਆਵਾਂ। ਹਾਂ ਹਾਂ, ਠੀਕ ਐ, ਚਾਹ ਪਹਿਲਾਂ ਹੀ ਲੈ ਆ। ਪਾਣੀ ਵੀ ਪਹਿਲਾਂ ਠੀਕ ਰਹੂਗਾ। ਹੱਥ-ਪੈਰ ਧੋ ਕੇ ਆਰਾਮ ਨਾਲ ਮੰਜਿਆਂ 'ਤੇ ਬੈਠਾਂਗੇ, ਰਾਮਦਾਸ ਬੋਲ ਰਿਹਾ ਸੀ। ਉਹ ਮਾਂ ਦੇ ਮੰਜੇ ਕੋਲ ਗਿਆ ਤੇ ਉਹਨੂੰ ਹੌਲੀ ਦੇ ਕੇ ਜਗਾਇਆ। ਉਹ ਉੱਠ ਖੜ੍ਹੀ। ਹਰਿੰਦਰ ਦੇ ਮਗਰ-ਮਗਰ ਰਸੋਈ ਵਿੱਚ ਆ ਗਈ। ਹਰਿੰਦਰ ਨੇ ਰਸੋਈ ਦੀ ਬਿਜਲੀ ਬੱਤੀ ਜਗਾ ਦਿੱਤੀ। ਮਾਂ ਦੇ ਕੰਨ ਕੋਲ ਮੂੰਹ ਕਰਕੇ ਧੀਮੀ ਆਵਾਜ਼ ਵਿੱਚ ਸਮਝਾਉਣ ਲੱਗਿਆ, "ਮਾਂ, ਦੋ ਬੰਦੇ ਨੇ, ਸੱਤ-ਅੱਠ ਤਾਂ ਰੋਟੀਆਂ ਲਾ ਦੇ। ਆਲੂ ਪਏ ਹੋਣਗੇ, ਉਬਾਲ ਕੇ ਸਬਜ਼ੀ ਬਣਾ ਦੇ ਤਰੀ ਵਾਲੀ। ਗੰਢੇ ਤੇ ਅੰਬ ਦਾ ਅਚਾਰ ਹੈਗਾ ਈ ਐ, ਠੀਕ ਐ।" "ਕੌਣ ਨੇ ਐਸ ਵੇਲੇ?" ਮਾਂ ਨੇ ਪੁੱਛਿਆ। "ਹੈਗੇ ਕੋਈ ਦੋਸਤ ਨੇ ਮੇਰੇ।" "ਆਹ ਵੇਲਾ ਆਉਣ ਦਾ ਕੀ ਐ? ਆਉਣਾ ਸੀ ਤਾਂ ਸੰਦੇਹਾ ਆਉਂਦੇ। ਫਿਰ ਕੀ ਹੋ ਗਿਆ, ਘਰ ਐ, ਜਦੋਂ ਮਰਜ਼ੀ ਆਵੇ ਕੋਈ। ਆਪਦੀ ਤੀਵੀਂ ਨੂੰ ਉਠਾ ਲਿਆ ਕਰੀਂ ਅੱਧੀ ਰਾਤ। ਮੈਥੋਂ ਨਹੀਂ ਪੱਕਦੀਆਂ ਪੋਲੀਆਂ ਤੇਰੇ ਦੋਸਤਾਂ ਦੀਆਂ। ਕਿਹੜੇ ਨੇ ਅਹਾਤੀ ਕਰਾਉਣੇ ਐਸ ਵੇਲੇ ਆਉਣ ਵਾਲੇ ਇਹ।" ਮਾਂ ਚੁੱਲ੍ਹੇ ਵਿੱਚ ਸੁੱਕੇ ਗੋਹੇ ਉੱਤੇ ਮਿੱਟੀ ਦਾ ਤੇਲ ਪਾ ਕੇ ਅੱਗ ਮਚਾਉਣ ਲੱਗੀ। "ਚੰਗਾ, ਤੜਕੇ ਦੇ ਲਈਂ ਗਾਲ੍ਹਾਂ, ਹੁਣ ਉੱਚੀ ਨਾ ਬੋਲ, ਬਾਪੂ ਜਾਗ ਪਿਆ ਤਾਂ ਘੰਟਾ ਉਹਨੇ ਬੁੜ-ਬੁੜ ਕਰਨੋਂ ਨਹੀਂ ਹਟਣਾ। ਪਹਿਲਾਂ ਦੋ ਗਲਾਸ ਚਾਹ ਦੇ ਕਰ ਦੇ, ਮੈਂ ਟੋਕਣੀ 'ਚ ਪਾਣੀ ਲੈ ਕੇ ਆਉਨਾਂ। ਚਾਹ ਪਿੱਛੋਂ ਪਾਣੀ ਤੱਤਾ ਕਰਨਾ ਐ।" ਹਰਿੰਦਰ ਟੋਕਣੀ ਚੁੱਕ ਕੇ ਬਾਹਰ ਪੰਪ ਵੱਲ ਚਲਿਆ ਗਿਆ। ਮਾਂ ਨੇ ਚਾਹ ਦਾ ਪਾਣੀ ਧਰ ਦਿੱਤਾ ਸੀ। ਉਹ ਉਹਨਾਂ ਨੂੰ ਚਾਹ ਪਿਆ ਕੇ ਆਇਆ ਤਾਂ ਰਸੋਈ ਵਿੱਚ ਪਾਣੀ ਹੋਇਆ ਪਿਆ ਸੀ। ਖਲਪਾੜਾਂ ਦੀ ਅੱਗ ਨੇ ਮਿੰਟਾਂ ਵਿੱਚ ਦੀ ਪਾਣੀ ਨੂੰ ਰਿੱਝਣ ਲਾ ਦਿੱਤਾ ਸੀ। ਬਾਲਟੀ ਵਿੱਚ ਟੋਕਣੀ ਉਲਟਾ ਕੇ ਉਹ ਬੈਠਕ ਵਿੱਚ ਆ ਗਿਆ। ਤੌਲੀਆ ਵੀ ਨਾਲ ਹੀ ਚੁੱਕ ਲਿਆਇਆ ਸੀ। ਫਿਰ ਇੱਕ ਬਾਲਟੀ ਠੰਡੇ ਪਾਣੀ ਦੀ ਲੈ ਗਿਆ। ਦੋਵਾਂ ਨੇ ਹੱਥ-ਪੈਰ ਧੋਤੇ। ਹਰਿੰਦਰ ਨੇ ਉਹਨਾਂ ਦੇ ਬਿਸਤਰੇ ਵਿਛਾ ਦਿੱਤੇ ਸਨ। ਉਹ ਆਪੋ-ਆਪਣੇ ਮੰਜਿਆਂ ਉੱਤੇ ਬੈਠ ਗਏ। ਹਰਿੰਦਰ ਦਾ ਹਾਲ-ਚਾਲ ਪੁੱਛਣ ਲੱਗੇ। ਸਾਂਝੀਆਂ ਜਿਹੀਆਂ ਗੱਲਾਂ ਕਰਦੇ ਰਹੇ। ਰਾਮਦਾਸ ਬੋਲਦਾ, ਕਦੇ ਅਜਮੇਰ ਅਤੇ ਕਦੇ ਹਰਿੰਦਰ। ਤੱਤੀਆਂ-ਤੱਤੀਆਂ ਰੋਟੀਆਂ ਨਾਲ ਉਹਨਾਂ ਨੂੰ ਆਲੂਆਂ ਦੀ ਸਬਜ਼ੀ ਬਹੁਤ ਸੁਆਦ ਲੱਗੀ। ਖੰਡ, ਚਾਹ ਤੇ ਦੁੱਧ ਦੀ ਗੜਵੀ ਹਰਿੰਦਰ ਬੈਠਕ ਵਿੱਚ ਹੀ ਚੁੱਕ ਲਿਆਇਆ। ਛੋਟਾ ਡੱਬਕੂ ਅਤੇ ਕੱਚ ਦੇ ਤਿੰਨ ਗਲਾਸ ਵੀ। ਬੈਠਕ ਵਿੱਚ ਬੱਤੀਆਂ ਵਾਲਾ ਸਟੋਵ ਪਿਆ ਸੀ। ਇਹ ਸਟੋਵ ਪੁਸ਼ਪਿੰਦਰ ਦਾ ਖਰੀਦਿਆ ਹੋਇਆ ਸੀ। ਪੜ੍ਹਦੀ ਰਹਿੰਦੀ ਸੀ। ਜਦੋਂ ਜੀਅ ਕਰਦਾ ਚਾਹ ਬਣਾ ਕੇ ਪੀ ਲੈਂਦੀ।
ਹੁਣ ਇਹੀ ਕੰਮ ਹਰਿੰਦਰ ਦਾ ਸੀ। ਉਹ ਕਹਿੰਦਾ, ਲੈ ਬਈ, ਸਾਰਾ ਸਮਾਨ ਇੱਥੇ ਹੀ ਚੁੱਕ ਲਿਆਇਆਂ ਮੈਂ ਤਾਂ। ਆਪ ਹੀ ਬਣਾਵਾਂਗੇ ਚਾਹ, ਜਿੰਨੇ ਵਾਰੀ ਜੀਅ ਕਰੇ ਪੀ ਜਾਇਓ। ਹਰਿੰਦਰ ਨੇ ਸਟੋਵ ਬਾਲ ਲਿਆ ਤੇ ਚਾਹ ਧਰ ਦਿੱਤੀ। ਰਾਮਦਾਸ ਬੋਲਿਆ, ਅਜਮੇਰ, ਮੈਂ ਇੱਕ ਗੱਲ ਹੋਰ ਕਹਿਨਾਂ ਬਈ ਇਹ ਭਰਮਾਂ ਵਹਿਮਾਂ ਤੇ ਚਮਤਕਾਰਾਂ ਤੋਂ ਵੀ ਗਾਹਾਂ ਨਿਕਲ ਕੇ ਇਹ ਧਰਮ ਦਾ ਜੋ ਚੱਕਰ ਹੈ, ਮਨੁੱਖ ਲਈ ਇਹ ਬੜਾ ਖ਼ਤਰਨਾਕ ਬਿਮਾਰੀ ਹੈ। ਹਾਂ, ਇਹ ਤਾਂ ਹੈ ਹੀ, ਪਰ ਬੁਨਿਆਦੀ ਤੌਰ ਉੱਤੇ ਦੁਨੀਆਂ ਦਾ ਕੋਈ ਵੀ ਧਰਮ ਇੱਕ ਦੂਜੇ ਨਾਲ ਲੜਨ ਦੀ ਸਿੱਖਿਆ ਨਹੀਂ ਦਿੰਦਾ। ਹਰ ਧਰਮ ਕਹਿੰਦਾ ਹੈ ਪਰਮਾਤਮਾ ਇੱਕ ਹੈ, ਇਹ ਸਾਰੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ ਹੈ, ਸਾਰੇ ਮਨੁੱਖ ਭਰਾ-ਭਰਾ ਨੇ। ਪਰ ਵਿਗਾੜ ਕਦੋਂ ਪੈਦਾ ਹੋਇਆ? ਜਦੋਂ ਧਰਮਾਂ ਵਿੱਚ ਫਿਰਕਾ ਪ੍ਰਸਤੀ ਆਈ। ਫਿਰਕਾ ਪ੍ਰਸਤੀ ਦੀ ਜੜ੍ਹ ਹੈ ਕੁਰਸੀ ਦਾ ਮੋਹ। ਰਾਜ ਸੱਤਾ ਹਥਿਆਉਣ ਲਈ ਧਰਮ ਦੇ ਆਗੂ ਆਮ ਲੋਕਾਂ ਨੂੰ ਫਿਰਕਾ ਪ੍ਰਸਤੀ ਦਾ ਨਸ਼ਾ ਸੰਘਾ ਦਿੰਦੇ ਐ। ਰਾਮਦਾਸ ਕਹਿੰਦਾ, ਸਰਮਾਏਦਾਰਾਂ ਲਈ ਲੋਕਾਂ ਵਿੱਚ ਫਿਰਕਾ ਪ੍ਰਸਤੀ ਫੈਲਾਉਣਾ ਫਸਾਦ ਕਰ ਦੇਣਾ ਏ। ਲੋਕਾਂ ਨੂੰ ਧਾਰਮਿਕ ਪਖੰਡਾਂ ਵਿੱਚ ਹੀ ਉਲਝਾਈ ਰੱਖਣਾ ਆਪਣੀ ਪ੍ਰਭੂਸੱਤਾ ਕਾਇਮ ਰੱਖਣ ਦਾ ਬੜਾ ਸੌਖਾ ਤਰੀਕਾ ਹੈ। ਆਮ ਲੋਕ ਇਹਨਾਂ ਵਿੱਚ ਹੀ ਫਸੇ ਰਹਿੰਦੇ ਆ। ਜਾਂ ਫਿਰ ਇਹ ਪ੍ਰਚਾਰ ਕਿ ਇਹ ਊਚ-ਨੀਚ ਸਭ ਰੱਬ ਦੀ ਰਜ਼ਾ ਏ ਜਾਂ ਕਰਮਾਂ ਦਾ ਫਲ ਹੈ। ਰੱਬ ਵਿੱਚ ਵਿਸ਼ਵਾਸ ਮਨੁੱਖ ਨੂੰ ਘੋਰੀ ਬਣਾ ਦਿੰਦਾ ਹੈ। ਤਿੰਨਾਂ ਗਲਾਸਾਂ ਵਿੱਚ ਚਾਹ ਪਾ ਕੇ ਹਰਿੰਦਰ ਅਜਮੇਰ ਦੇ ਮੰਜੇ ਉੱਤੇ ਬੈਠ ਗਿਆ। ਅਜਮੇਰ ਕਹਿੰਦਾ, ਲਿਆ ਫਿਰ ਦੇ ਹੁਣ ਪੀਈਏ। ਹਰਿੰਦਰ ਬੋਲਿਆ, ਤੱਤੀ ਐ, ਪੀਤੀ ਨਹੀਂ ਜਾਣੀ। ਦਿੰਨਾਂ, ਬੱਸ ਤੁਸੀਂ ਗਾਹਾਂ ਗੱਲਾਂ ਕਰੋ। ਹਰਿੰਦਰ ਨੇ ਦੋਹਾਂ ਨੂੰ ਚਾਹ ਦੇ ਗਲਾਸ ਫੜਾਏ ਅਤੇ ਤੀਜਾ ਗਲਾਸ ਆਪ ਲੈ ਕੇ ਚਾਹ ਪੀਣ ਲੱਗਿਆ। ਚਾਹ ਦੀ ਘੁੱਟ ਭਰ ਕੇ ਅਜਮੇਰ ਕਹਿੰਦਾ, ਇੱਕ ਸਰਮਾਏਦਾਰੀ ਚਾਲ ਹੋਰ ਦੇਖੋ, ਅਖੇ ਹਿੰਦੂ ਸਭ ਭਾਈ-ਭਾਈ ਨੇ, ਸਿੱਖ ਸਭ ਭਾਈ-ਭਾਈ ਨੇ, ਮੁਸਲਮਾਨ ਸਭ ਭਾਈ-ਭਾਈ ਨੇ, ਈਸਾਈ ਅਮੀਰ ਹੋਵੇ, ਈਸਾਈ ਗਰੀਬ ਹੋਵੇ, ਧਾਰਮਿਕ ਪੱਧਰ ਉੱਤੇ ਉਹ ਇੱਕ ਨੇ, ਉਹਨਾਂ ਦੀ ਲੜਾਈ ਕਾਹਦੀ? ਹੁਣ ਇਹ ਵੀ ਸਮਝਣ ਦੀ ਲੋੜ ਹੈ ਕਿ ਸਮਾਜ ਵਿੱਚ ਵੱਖ-ਵੱਖ ਜਮਾਤਾਂ ਦੀ, ਲੋਟੂਆਂ ਤੇ ਲੁੱਟੇ ਜਾਣ ਵਾਲਿਆਂ ਦੀ ਸਿਆਸਤ ਇੱਕੋ ਕਿਵੇਂ ਹੋ ਸਕਦੀ ਹੈ, ਭਾਵੇਂ ਕਿ ਉਹਨਾਂ ਵਿੱਚੋਂ ਹਰੇਕ ਦਾ ਸੰਬੰਧ ਇੱਕ ਹੀ ਧਾਰਮਿਕ ਫਿਰਕੇ ਨਾਲ ਕਿਉਂ ਨਾ ਹੋਵੇ। ਸਰਮਾਏਦਾਰ ਜਾਂ ਜਗੀਰਦਾਰ, ਭਾਵੇਂ ਉਹ ਸਿੱਖ ਹੋਵੇ, ਹਿੰਦੂ ਜਾਂ ਮੁਸਲਮਾਨ ਹੋਵੇ, ਉਹਨਾਂ ਦੀ ਸਿਆਸਤ ਇੱਕ ਹੈ। ਉਹਨਾਂ ਨੇ ਤਾਂ ਲੁੱਟਣਾ ਹੀ ਲੁੱਟਿਆ ਜਾਣ ਵਾਲਾ ਮਜ਼ਦੂਰ ਜਾਂ ਛੋਟਾ ਕਿਸਾਨ ਚਾਹੇ ਸਰਮਾਏਦਾਰ ਜਾਂ ਜਾਗੀਰਦਾਰ ਦੇ ਆਪਣੇ ਹੀ ਧਰਮ ਦਾ ਕਿਉਂ ਨਾ ਹੋਵੇ। ਉਹ ਚਾਹ ਪੀ ਹਟੇ ਤਾਂ ਅਜਮੇਰ ਨੇ ਗੱਲ ਬਦਲੀ, ਅੱਛਾ ਬਈ ਕਾਮਰੇਡ, ਤੜਕੇ ਤਾਂ ਅਸੀਂ ਸੰਦੇਹਾ ਨੂੰ ਉੱਠ ਜਾਂਗੇ। ਕੋਈ ਫੰਡ ਨਹੀਂ ਹੋ ਸਕਦਾ ਥੋੜ੍ਹਾ ਬਹੁਤ? ਕਿੰਨੀ ਕੁ ਲੋੜ ਹੈ? ਹਰਿੰਦਰ ਨੇ ਪੁੱਛਿਆ। ਲੋੜ ਤਾਂ ਜਿੰਨਾ ਵੀ ਹੋ ਜੇ, 10 ਵਜੇ ਤੱਕ ਠਹਿਰਨਾ ਪਊ ਫਿਰ ਤਾਂ। ਰੋਟੀ-ਰੂਟੀ ਖਾ ਕੇ ਜਾਇਓ ਤੜਕੇ, ਸੰਦੇਹਾ ਨੂੰ ਕੀ ਐ, ਨਾਲੇ ਇਹ ਕੰਮ ਹੋਜੂ, ਹਰਿੰਦਰ ਨੇ ਆਖਿਆ। ਰਾਤ ਕਾਫ਼ੀ ਲੰਘ ਚੁੱਕੀ ਸੀ। ਅਜਮੇਰ ਮੰਜੇ ਉੱਤੇ ਪੈ ਕੇ ਕਹਿੰਦਾ, ਅੱਛਾ ਤਾਂ ਫਿਰ ਇਹ ਗੱਲ ਐ। ਕੱਲ੍ਹ ਤਾਂ ਰਾਮਪੁਰੇ ਹੀ ਜਾਣਾ, ਦੁਪਹਿਰੇ ਵਗ ਜਾਂਗੇ। ਹਰਿੰਦਰ ਨੇ ਬਿਜਲੀ ਬੁਝਾ ਦਿੱਤੀ। ਉਹ ਹਨੇਰੇ ਵਿੱਚ ਹੀ ਹੋਰ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਸੌਣ ਦੀ ਕੋਸ਼ਿਸ਼ ਕਰਨ ਲੱਗੇ। ਧੰਨਵਾਦ।